Babushahi Times 'ਚ ਸਭ ਦਾ ਸਵਾਗਤ ਹੈ। ਅੱਜ ਅਸੀਂ Kangana Ranaut ਦੇ ਬਿਆਨ ਤੇ ਗੱਲਬਾਤ ਕਰਾਂਗੇ। ਮੰਡੀ ਤੋਂ ਐਮਪੀ Kangana Ranaut ਦਾ ਇੱਕ ਬਿਆਨ ਜਿਹੜਾ ਉਹਨੂੰ ਲੈ ਕੇ ਉਹ ਮੁੜ ਚਰਚਾ 'ਚ ਨੇ, ਸੁਰਖੀਆਂ 'ਚ ਨੇ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹ ਵਾਪਸ ਲਾਗੂ ਕਰ ਦੇਣੇ ਚਾਹੀਦੇ ਨੇ ਕੇਂਦਰ ਸਰਕਾਰ ਨੂੰ। ਤੇ ਉਸ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ BJP leader Harjeet Singh Grewal phone line ਤੇ ਜੁੜੇ ਹੋਏ ਨੇ। ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ Kangana Ranaut ਦੇ ਇਸ ਬਿਆਨ ਨੂੰ, ਤੁਹਾਡੇ ਐਮਪੀ ਨੇ ਤੁਹਾਡੀ ਪਾਰਟੀ ਦੇ?
ਦੇਖੋ, ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ।
ਜੀ।
ਅਸੀਂ ਇਹ ਕਾਨੂੰਨ ਮਾਫੀ ਮੰਗ ਕੇ ਵਾਪਸ ਲਏ ਸੀ ਕਿ ਵੀ ਅਸੀਂ ਸਮਝਾ ਨਹੀਂ ਪਾਏ ਕਿਸਾਨਾਂ ਨੂੰ, ਇਸ ਕਰਕੇ ਉਹ ਨਹੀਂ ਸਮਝੇ ਤਾਂ ਅਸੀਂ ਵਾਪਸ ਲੈ ਲਏ।
ਜੀ ਜੀ ਬਿਲਕੁਲ।
ਕਾਨੂੰਨ ਸਾਡੇ ਅੱਛੇ ਆ, ਕੋਈ ਗੱਲ ਨਹੀਂ, ਪਰ ਦੁਬਾਰਾ ਲਾਗੂ ਕਰਨ ਵਾਲੀ ਕੋਈ ਗੱਲ ਨਹੀਂ ਹੈ, ਨਾ ਕਰਨੇ ਆ ਪਾਰਟੀ ਨੇ।
ਠੀਕ ਹੈ।
ਗਲਤਫਹਿਮੀਆਂ ਪੈਦਾ ਹੁੰਦੀਆਂ ਨੇ। ਮੈਂ ਕਹਿੰਦਾ ਕਿ ਹੁਣ ਪੰਜਾਬ ਦੇ ਬਾਰੇ ਚ ਜਾਂ ਸਿੱਖਾਂ ਦੇ ਬਾਰੇ ਚ ਜਾਂ ਕਿਸਾਨਾਂ ਦੇ ਬਾਰੇ ਚ Kangana Ranaut ਜਿਹੜੇ ਆ ਇਸ ਤਰ੍ਹਾਂ ਦੇ ਬਿਆਨ ਜਾਰੀ ਨਾ ਕਰੇ ਤਾਂ ਚੰਗੀ ਗੱਲ ਆ।
ਹੂੰ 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 ਪਰ ਕੀ ਤੁਸੀਂ ਸਮਝਦੇ ਹੋ ਜੀ, Kangana Ranaut ਐਮਪੀ ਉਹ ਹਿਮਾਚਲ ਤੋਂ ਨੇ, ਪਰ ਅਕਸਰ ਉਹਨਾਂ ਜਿਹੜੀਆਂ ਸਟੇਟਮੈਂਟਸ ਆਉਂਦੀਆਂ ਨੇ ਉਹ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਪੰਜਾਬ ਪ੍ਰਭਾਵਿਤ ਹੋ ਜਾਂਦਾ, ਪੰਜਾਬ ਦੇ ਲੋਕ ਰਿਐਕਟ ਕਰ ਦਿੰਦੇ ਨੇ। ਪਿਛਲੇ ਦਿਨੀ ਵੀ ਤੁਸੀਂ ਦੇਖਿਆ ਹੋਣਾ, ਜੋ ਚਾਹੇ ਪੰਜਾਬੀਆਂ ਬਾਰੇ ਕੁਝ ਵੀ ਕਿਹਾ ਹੋਵੇ, ਕਿਸਾਨਾਂ ਬਾਰੇ ਅਕਸਰ ਬੋਲਦੇ ਨੇ। ਉਹ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦੇਣਾ ਕਿ ਜਿਹੜੀਆਂ ਡਾਇਰੈਕਟਲੀ ਪੰਜਾਬ ਤੇ ਪ੍ਰਭਾਵ ਪਾਉਂਦੀਆਂ ਹੋਣ, ਪੰਜਾਬੀਆਂ ਨੂੰ ਉਹ ਅਸਰ ਪੈਂਦਾ ਹੋਵੇ, ਉਹਦੇ ਪਿੱਛੇ ਤੁਸੀਂ ਕੀ ਕਾਰਨ ਸਮਝ ਰਹੇ ਹੋ?
ਮੈਂ ਸਮਝਦਾ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਉਹਨੂੰ ਦੇਣੀਆਂ ਨਹੀਂ ਚਾਹੀਦੀਆਂ।
ਜੀ।
ਪੰਜਾਬ ਨਾਲ ਕੋਈ ਕੰਸਰਨ ਹੀ ਨਹੀਂ, ਉਹ ਐਮਪੀ ਹੈਗੀ ਮੰਡੀ ਦੀ, ਆਪਣੇ ਉੱਥੋਂ ਦਾ ਵਿਕਾਸ ਦੇਖੇ, ਡਿਵੈਲਪਮੈਂਟ ਦੇਖੇ, ਹਿਮਾਚਲ ਦਾ ਦੇਖੇ।
ਜੀ ਜੀ। ਹੂੰ
ਉੱਥੋਂ ਦੀ ਬੜੀ ਸਮੱਸਿਆ, ਆਰਥਿਕਤਾ ਖਰਾਬ ਹੋ ਰਹੀ ਹੈ ਹਿਮਾਚਲ ਦੀ, ਉਹਦੇ ਬਾਰੇ ਚਿੰਤਾ ਕਰੇ।
ਹੂੰ ਹੂੰ ਹੂੰ
ਤੇ ਉਹਨੇ ਪੰਜਾਬ ਚ ਆ ਕੇ ਕੀ ਕਰਨਾ? ਪੰਜਾਬ ਦੇ ਲੋਕ ਉਹਨੂੰ ਪਸੰਦ ਵੀ ਨਹੀਂ ਕਰਦੇ।
ਹੂੰ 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 ਪਰ ਤੁਸੀਂ ਇਹਦੇ ਬਾਰੇ ਕੀ ਕਹੋਗੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੂਰੇ ਮਤਲਬ ਉਹਨਾਂ ਨੇ ਸਾਰਿਆਂ ਨੂੰ ਇਹ ਗੱਲ ਕਹੀ, ਮਾਫੀ ਮੰਗੀ ਸੀ ਤੇ ਉਹਨਾਂ ਨੇ ਵਾਪਸ ਉਹ ਕਾਨੂੰਨ ਲੈਣ ਦਾ, ਰਿਪੀਲ ਕਰਨ ਦਾ ਜਦੋਂ ਐਲਾਨ ਕੀਤਾ ਉਹਨਾਂ ਨੇ ਆਪ ਚੱਲ ਕੇ, ਉਸ ਤੋਂ ਬਾਅਦ ਕਿਸੇ ਵੀ ਤੁਹਾਡੀ ਪਾਰਟੀ ਦੇ ਲੀਡਰ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ, ਇਹਦਾ ਮਤਲਬ ਕਿ ਉਹ ਪ੍ਰਧਾਨ ਮੰਤਰੀ ਦੇ ਵੀ ਸਟੇਟਮੈਂਟ ਨੂੰ ਉਹਨਾਂ ਨੇ ਓਵਰਕਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਉੱਤੋਂ ਦੀ ਹੋ ਕੇ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਗਲਤ ਹੈ?
ਮੇਰਾ ਖਿਆਲ ਤਾਂ ਬੇਵਕੂਫੀ ਆ ਉਹਦੀ, ਪਾਰਟੀ ਦਾ ਨੁਕਸਾਨ ਕਰਦੀ ਆ, ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਹਰਿਆਣਾ ਦੇ ਇਲੈਕਸ਼ਨ ਚੱਲ ਰਹੇ ਆ, ਉਸ ਟਾਈਮ ਤੇ ਐਸੇ ਸਟੇਟਮੈਂਟਸ ਨਹੀਂ ਦੇਣੀਆਂ ਚਾਹੀਦੀਆਂ।
ਹੂੰ ਹੂੰ ਅੱਛਾ, ਹੋਰ ਕੋਈ ਤੁਹਾਨੂੰ ਲੱਗਦਾ ਵੀ ਕਿ ਇਕੱਲੇ Kangana Ranaut ਹੀ ਨੇ ਜਾਂ ਹੋਰ ਵੀ ਕੋਈ ਲੀਡਰ ਨੇ ਜਿਹੜੇ ਕੋਈ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਬਿਆਨ ਦੇ ਦਿੰਦੇ ਨੇ ਜਿਹੜੇ ਸੈਂਸਿਟਿਵ ਇਸ਼ੂਜ਼?
ਨਹੀਂ, ਹੋਰ ਕੋਈ ਲੀਡਰ ਨਹੀਂ ਏਦਾਂ ਦਾ, ਹੋਰ ਕੋਈ ਲੀਡਰ ਨਹੀਂ।
ਹੂੰ ਹੂੰ।
ਤੇ ਜੀ ਜੀ
ਇਹਨੂੰ ਪਤਾ ਨਹੀਂ ਹੈ, ਨਵੀਂ ਹੈ, ਇਸ ਕਰਕੇ ਕਰ ਲੈਂਦੀ। ਚਲੋ।
ਅੱਛਾ, ਪਿਛਲੇ ਦਿਨੀ ਵੀ ਜਿਹੜੀ ਸਟੇਟਮੈਂਟ ਆਈ ਕੰਗਣਾ ਰਣੌਤ ਦੀ, ਉਸ ਤੋਂ ਬਾਅਦ ਪਾਰਟੀ ਨੂੰ ਸਪਸ਼ਟੀਕਰਨ ਵੀ ਦੇਣਾ ਪਿਆ,
ਕਿਤੇ ਨੇੜੇ ਹੀ ਬੱਦੋਵਾਲ ਨੂੰ ਮਿਲਣਾ। ਹਾਂਜੀ,
ਪਾਰਟੀ ਨੂੰ ਕਲੈਰੀਫਿਕੇਸ਼ਨ ਦੇਣਾ ਪਿਆ ਕਿ ਸਾਡਾ ਉਹਦੇ ਨਾਲ ਕੋਈ ਕੰਸਰਨ ਨਹੀਂ, ਉਹ ਇੱਕ ਇੰਡੀਵਿਜੂਅਲ ਤੌਰ ਤੇ ਉਹਨਾਂ ਦਾ ਬਿਆਨ ਸੀਗਾ ਤੇ ਜਿਹਦੇ ਤੋਂ ਅਸੀਂ ਕਿਨਾਰਾ ਕਰਦੇ ਹਾਂ। ਉਸ ਤੋਂ ਬਾਅਦ ਵੀ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਸਮਝ ਕਿਉਂ ਨਹੀਂ ਆ ਰਹੀ, ਉਹ ਲਗਾਤਾਰ ਕੁਛ ਨਾ ਕੁਛ
ਲੈਟਰ ਵੀ ਜਾਰੀ ਕੀਤਾ ਹੋਇਆ ਇਹਨੂੰ ਕਿ ਤੁਸੀਂ ਨੀਤੀਗਤ ਬਿਆਨ ਨਹੀਂ ਦੇਣੇ।
ਹੂੰ ਹੂੰ
ਨੱਡਾ ਜੀ ਨੇ ਕੀਤਾ, ਉਸ ਤੋਂ ਜ਼ਿਆਦਾ ਹੋਰ ਪਾਰਟੀ ਕੀ ਕਰਦੇ?
ਇਹ ਪਰ ਲੱਗਦਾ ਵੀ ਡਿਸਿਪਲਿਨ ਦੀ ਕੋਈ ਕਮੀ ਹੈ ਪਾਰਟੀ ਦੇ ਵਿੱਚ, ਜਿਹੜਾ ਅਸਰ ਉਹਨਾਂ ਹੋ ਨਹੀਂ ਰਿਹਾ ਕੰਗਣਾ ਰਣੌਤ ਤੇ।
ਉਹਨੇ ਪਾਰਟੀ 'ਚ ਕਦੇ ਕੰਮ ਨਹੀਂ ਕੀਤਾ ਨਾ, ਡਿਸਪਲਿਨ ਦੀ ਕੀ ਹੈ।
ਅੱਛਾ, ਤੁਸੀਂ ਇੰਨੇ ਸਮੇਂ ਤੋਂ ਬੀਜੇਪੀ ਨਾਲ ਜੁੜੇ ਹੋ, ਤੁਸੀਂ ਕੀ ਕਹਿਣਾ ਚਾਹੋਗੇ ਕੰਗਣਾ ਰਣੌਤ ਨੂੰ ਜਾਂ ਕਿਸੇ ਨੂੰ ਵੀ ਜਿਹੜੇ ਨਵੇਂ ਜੁੜੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕੰਮ
ਨਹੀਂ ਜੀ, ਨਵਿਆਂ ਨੂੰ ਕੀ ਕਹਿਣਾ, ਨਵਾਂ ਕੋਈ ਗਲਤੀ ਨਹੀਂ ਕਰ ਰਿਹਾ। ਇਹੀ ਹੈ, ਕੰਗਣਾ ਰਣੌਤ ਹੀ ਕਰਦੀ ਹੈ।
ਠੀਕ ਹੈ।
ਇਹਨੂੰ ਤਾਂ ਪਰਮਾਤਮਾ ਹੀ ਰੋਕੇ, ਮੇਰੇ ਵੱਸ ਦੀ ਨਹੀਂ ਹੈ।
ਅੱਛਾ ਗਰੇਵਾਲ ਸਾਹਿਬ, ਤੁਸੀਂ ਵੀ ਉਦੋਂ ਬੜਾ ਸਪੋਰਟ ਕਰਦੇ ਸੀ ਕਾਨੂੰਨਾਂ ਨੂੰ ਤੇ ਅੱਜ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਚਲੋ ਜੇ ਅਸੀਂ ਮਾਫੀ ਮੰਗ ਕੇ ਵਾਪਸ ਲਏ ਆ ਤਾਂ ਹੁਣ ਸਵਾਲ ਨਹੀਂ ਪੈਦਾ ਹੁੰਦਾ।
ਅਰੇ ਬਾਈ ਸੁਣੋ ਮੇਰੀ ਗੱਲ, ਐਵੇਂ ਕਿਉਂ ਇਹਨਾਂ ਗੱਲਾਂ 'ਚ ਪੈਂਦੇ? ਕਾਨੂੰਨ ਅੱਛੇ ਸੀ, ਮੈਂ ਵੀ ਕਹਿਣਾ, ਹੁਣ ਵੀ ਕਹਿਣਾ, ਠੀਕ ਹੈ, ਪਰ ਜਦੋਂ ਕਿਸਾਨਾਂ ਨੇ ਨਹੀਂ ਮੰਨੇ ਤੇ ਅਸੀਂ ਮਾਫੀ ਮੰਗ ਕੇ ਵਾਪਸ ਲੈ ਲਏ, ਗੱਲ ਖਤਮ। ਜਿਨ੍ਹਾਂ ਦੇ ਫਾਇਦੇ ਲਈ ਆ ਉਹ ਕਹਿੰਦੇ ਸਾਨੂੰ ਫਾਇਦਾ ਤੁਹਾਡਾ ਚਾਹੀਦਾ ਨਹੀਂ, ਗੱਲ ਖਤਮ ਹੋ ਗਈ। ਉਹਦੀ ਬਾਰ-ਬਾਰ ਕੀ ਚਰਚਾ ਕਰਨੀ ਹੈ? ਅਸੀਂ ਦੁਬਾਰਾ ਨਹੀਂ ਲਾਗੂ ਕਰਨੇ।
ਬਿਲਕੁਲ ਬਿਲਕੁਲ। ਠੀਕ ਹੈ ਗਰੇਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ।